ਇਹ ਰਸ ਛੱਡੇ ਜਿਹੜੇ ਪਹਿਲੇ ਰਸ ਹੈ, ਖਿੱਚਾਂ ਇਹ ਛੱਡਣੀ ਹੈ, ਫਿਰ ਨਵਾਂ ਰਸ ਆਊਗਾ,
ਜੀ। ਹਾਂਜੀ। ਜੀ। ਤਦੇ ਆਊਗਾ।
ਫਿਰ ਮਨ ਇਧਰੋਂ ਮਰ ਕੇ ਉਧਰ ਜਿਉਂਦਾ ਹੋ ਜਾਊਗਾ, ਸੁਚੇਤ ਹੋ ਜਾਊਗਾ। ਹੁਣ ਸੋਝੀ ਆ ਜਾਏ। ਹੁਣ ਸਾਨੂੰ ਕੋਈ ਆਖਦੇ ਵੀ ਇਸ ਰਸਤੇ ਨਹੀਂ ਜਾਣਾ ਅੱਗੇ ਪੁਲ ਟੁੱਟਿਆ ਹੈ, ਤੇ ਉਦੋਂ ਹੀ ਸਮਝ ਜਾਂਦੇ ਹਾਂ।
ਜੀ।
ਜਿਹੜੀ ਗੱਲ ਬਾਣੀ ਕਹਿ ਰਹੀ ਹੈ, ਅਸੀਂ ਉਹ ਗੱਲ ਨਹੀਂ ਮੰਨਦੇ।
ਨਹੀਂ ਮੰਨਦੇ। ਦੁਨਿਆਵੀ ਗੱਲਾਂ ਬਹੁਤ ਛੇਤੀ ਮੰਨ ਜਾਂਦੇ ਹੈ ਔਰ ਬਾਣੀ ਦੀ ਗੱਲ ਨਹੀਂ ਸਮਝ ਰਹੇ।
ਹਰ ਕੀਰਤ ਕਲਯੁਗ ਪਦ ਉਤਮ, ਹਰ ਪਾਈਏ ਸਤਿਗੁਰ ਮਾਝਾ। ਹੁਣ ਹਰ ਕੀਰਤ ਕਲਯੁਗ ਕਿਹਾ ਜਿਹੜਾ ਸਾਡਾ ਖੁਦਗਰਜੀ ਵਾਲਾ ਸੁਭਾਅ ਹੈ, ਸਰੀਰ ਦੇ ਵਿੱਚ ਕਲਾ ਕਲੇਸ਼ ਵਾਲਾ ਜਿਹੜਾ ਸਾਡਾ ਸੁਭਾਅ ਹੈ ਨਾ, ਉਹਨੂੰ ਕਲਯੁਗ ਕਿਹਾ।
ਅੱਛਾ।
ਹੁਣ ਜਿਹੜੇ ਦੂਜੇ ਗ੍ਰੰਥ ਹੈ ਉਹ ਚਾਰ ਯੁੱਗ ਆਖੀ ਜਾਂਦੇ ਆ।
ਜੀ।
ਤੇ ਬਾਬੇ ਨਾਨਕ ਨੇ ਜਿਹੜਾ ਸ਼ਬਦ ਲਿਖਿਆ ਸੀਗਾ, ਪੰਡਤ ਨਾਲ ਵਿਚਾਰ ਕੀਤੀ ਹੈ, ਸੇਈ ਚੰਦ ਚੜੇ ਸਿਤਾਰੇ, ਵੀ ਉਹੀ ਚੰਦ ਹੈ, ਉਹੀ ਤਾਰੇ ਹੈ, ਉਹੀ ਸੂਰਜ ਹੈ, ਉਹੀ ਹਵਾ, ਉਹ ਪਾਣੀ ਹੈ, ਉਹੀ ਧਰਤੀ ਹੈ, ਉਹੀ ਅੱਗ ਹੈ।
ਜੀ।
ਆਂਹਦਾ ਪੰਡਤ ਜੀ ਕਿੱਥੇ ਮਹਿਲ ਉਸਾਰ ਕੇ ਕਲਯੁਗ ਬੈਠਾ ਹੈ? ਜਦੋਂ ਦਾ ਸੰਸਾਰ ਬਣਿਆ ਹੈ, ਸੂਰਜ ਵੀ ਉਹ ਹੈ, ਚੰਦ ਵੀ ਉਹ ਹੈ, ਤਾਰੇ ਵੀ ਉਹ ਹੈ, ਧਰਤੀ ਵੀ ਉਹ ਹੈ, ਹਵਾ ਵੀ ਉਹ ਹੈ, ਬਦਲੀ ਤਾਂ ਕੋਈ ਚੀਜ਼ ਨਹੀਂ।
ਜੀ।
ਤਾਂ ਫਿਰ ਕਲਯੁਗ ਕਿਹੜੀ ਚੀਜ਼ ਹੈ? ਉਸ ਸ਼ਬਦ 'ਚ ਉਹਨਾਂ ਨੇ ਲਿਖਿਆ ਵੀ ਜਿਹੜਾ ਕਲਯੁਗ ਹੈ ਤੇਰਾ ਮਾੜਾ ਸੁਭਾਅ ਹੈ।
ਅੱਛਾ, ਮਾੜੇ ਸੁਭਾਅ ਨੂੰ।
ਮਾੜਾ ਸੁਭਾਅ, ਦੁਰਮਤ ਵਾਲਾ ਸੁਭਾਅ, ਅਗਿਆਨ ਸੁਭਾਅ, ਅਹੰਗ ਵਾਲੀ ਮੱਤ, ਉਹ ਕਲਯੁਗ ਹੈ।
ਓਕੇ।
ਰਾਮਕਲੀ ਮਹਿਲਾ ਪਹਿਲਾ।
ਜੀ।
ਹੁਣ ਰਾਮਕਲੀ ਅਸੀਂ ਆਨੇ ਰਾਗ ਹੈ ਬਾਣੀ ਹੋਰ ਦੱਸਦੇ ਆ, ਰਾਮਕਲੀ ਰਾਮ ਮਨ ਵਸਿਆ।
ਜੀ।
ਜਦੋਂ ਮਨ ਦੀ ਅਵਸਥਾ ਹੈ ਇੱਕ ਜਿਹਦੇ ਹਿਰਦੇ Guru ਦੀ ਮੱਤ ਆ ਜੇ, ਉੱਥੇ ਫਿਰ ਆਨੰਦ ਵਾਲੀ ਅਵਸਥਾ ਹੋ ਜਾਂਦੀ ਹੈ।
ਜੀ।
ਉਹ ਦੱਸੀ ਨਹੀਂ ਜਾ ਸਕਦੀ, ਉਹਦੇ ਅੰਦਰ ਸਾਰਾ ਕਾਰੋਬਾਰ ਬਦਲ ਜਾਂਦਾ ਹੈ। ਉਹ ਬੰਦਾ ਫਿਰ ਆਪਣੇ ਆਪੇ 'ਚ ਹੋ ਜਾਂਦਾ ਹੈ ਵੀ ਮੈਂ ਭਾਈ ਰੱਬ ਨੂੰ ਮਿਲਣਾ ਹੈ
ਜੀ।
ਤੇ ਜੇ ਅਸੀਂ ਨਿਰਮਲ ਨੂੰ ਮਿਲਣਾ ਤੇ ਸਾਨੂੰ ਨਿਰਮਲ ਹੋਣਾ ਪੈਣਾ ਹੈ। ਫਿਰ ਉਹ ਆਪਦੀਆਂ ਬੁਰਾਈਆਂ ਆਪ ਵੇਂਹਦਾ ਹੈ, ਸਵੈ ਵਿਸ਼ਲੇਸ਼ਣ ਕਰਦਾ ਹੈ। ਇਹ Guru ਦੀ ਮੱਤ ਹੈ, ਸ਼ੀਸ਼ਾ ਹੈ ਸਾਡੇ ਸਾਹਮਣੇ। ਇਹ ਅਸੀਂ ਸ਼ੀਸ਼ੇ ਦੇ ਵਿੱਚ ਸਾਡੇ ਮਨ ਨੇ ਆਪਦਾ ਚਿਹਰਾ ਵੇਖਣਾ ਹੈ।